ਹਾਂਜੀ ਮਿੱਤਰੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel horse lover ਤੇ। ਅੱਜ ਅਸੀਂ ਪਿੰਡੋਂ ਤੁਰੇ ਜਗਰਾਉਂ ਦੀ ਮੰਡੀ ਵਿੱਚ ਜਾਣ ਲਈ। ਅਸੀਂ ਕਿਹਾ ਵੀ ਦੇਖੀਏ ਕਿ ਵੀ ਮੰਡੀ ਦਾ ਮਾਹੌਲ ਕਿਵੇਂ ਆ। ਜਦੋਂ ਅਸੀਂ ਕਾਫੀ ਟਾਈਮ ਰਸਤਾ ਤੈਅ ਕੀਤਾ ਤਾਂ jagraon mandi ਕੋਲ ਪਹੁੰਚੇ ਤਾਂ ਅਸੀਂ ਦੇਖਿਆ ਜਾਂਦੇ ਸਾਰ ਪਹਿਲਾਂ ਐਂਟਰੀ 'ਤੇ ਬੋਰਡ ਲੱਗਿਆ, ਜਿਸ ਵਿੱਚ ਘੋੜਿਆਂ ਦੇ ਮੇਲੇ ਦਾ ਵੇਰਵਾ ਲਿਖਿਆ ਹੋਇਆ ਹੈ। ਤਰੀਕ ਹੈ ਪੰਦਰਾਂ ਤੋਂ ਵੀਹ ਤਰੀਕ ਤੱਕ, ਅਤੇ ਵੀਹ ਤਰੀਕ ਨੂੰ ਰੇਵੀਆ ਚਾਲ ਦੀਆਂ ਦੌੜਾਂ ਹੋਣੀਆਂ ਤਿੰਨ ਵਜੇ। ਫਿਰ ਅਸੀਂ ਹੌਲੀ ਹੌਲੀ ਮੰਡੀ ਦੇ ਅੰਦਰ ਐਂਟਰ ਹੋਏ। ਦੇਖਿਆ ਮੰਡੀ ਦੇ ਵਿੱਚ ਮਾਹੌਲ ਠੀਕ ਹੀ ਸੀ ਹਲੇ। ਐਂਟਰ ਹੁੰਦਿਆਂ ਹੀ ਅਸੀਂ ਅੱਗੇ ਪਹੁੰਚੇ ਤਾਂ ਵਧੀਆ ਲੱਗਿਆ। ਮੰਡੀ ਦੇ ਵਿੱਚ ਕਾਫੀ ਤੰਬੂ ਲੱਗੇ ਸੀ, ਕਨਾਤਾਂ ਕਾਫੀ ਲੱਗੀਆਂ ਸੀ। ਇਸ ਤੋਂ ਬਾਅਦ ਅਸੀਂ ਅੱਗੇ ਹੋਰ ਗਏ ਤਾਂ ਦੇਖਿਆ ਕਿ ਮੰਡੀ ਦੇ ਵਿੱਚ ਕਾਫੀ ਤਰ੍ਹਾਂ ਦੇ ਜਾਨਵਰ ਪਹੁੰਚੇ ਹੋਏ ਆ, ਕਾਫੀ ਬੰਦੇ ਪਹੁੰਚੇ ਸੀ। ਇੱਥੇ ਮੰਡੀ ਦੇ ਵਿੱਚ ਜਗਰਾਉਂ 'ਚ ਯੂਪੀ ਦੇ ਵਪਾਰੀ ਪਹਿਲਾਂ ਹੀ ਆ ਜਾਂਦੇ ਨੇ ਤਾਂ ਕਿ ਕਿਉਂਕਿ ਇਹ ਮੰਡੀ ਕਾਫੀ ਮਸ਼ਹੂਰ ਹੈ ਆਪਣੀ ਜਗਰਾਉਂ ਦੀ। ਦੇਖਿਆ ਤਾਂ ਵਧੀਆ ਜਾਨਵਰ ਸੀਗੇ, ਕੋਈ ਨੁਕਰੇ, ਮਾਰਵਾੜੀ, ਨੀਲੇ ਚੰਬੇ ਸੀਗੇ ਆਏ ਹੋਏ ਉੱਤੇ ਨੀਲੇ ਘੋੜੇ ਅਤੇ ਕੋਈ ਚੰਬੀਆਂ ਘੋੜੀਆਂ ਵੀ ਕਾਫੀ ਆਈਆਂ ਹੋਈਆਂ ਸੀ। ਯੂਪੀ ਦੇ ਵਪਾਰੀ jagraon mandi 'ਚ ਕਾਫੀ ਜਾਨਵਰ ਲੈ ਕੇ ਆਉਂਦੇ ਨੇ। ਇਹ ਦੋ ਦਿਨ ਪਹਿਲਾਂ ਹੀ ਪਹੁੰਚ ਜਾਂਦੇ ਨੇ। ਮੰਡੀ ਦਾ ਮਾਹੌਲ ਬਹੁਤ ਵਧੀਆ ਸੀਗਾ, ਜਿਸ ਵਿੱਚ ਕਾਫੀ ਤਰ੍ਹਾਂ ਦੇ ਵਧੀਆ ਤੋਂ ਵਧੀਆ ਜਾਨਵਰ ਖੜ੍ਹੇ ਸੀਗੇ। ਇਹ ਤੁਸੀਂ ਜੋ ਦੇਖ ਰਹੇ ਹੋ ਬੈਠੇ ਸਾਹਮਣੇ, ਇਹ ਯੂਪੀ ਦੇ ਵਪਾਰੀ ਹੀ ਪਹੁੰਚੇ ਹੋਏ ਨੇ, ਜੋ ਆਪਣੀ jagraon mandi ਦੇ ਵਿੱਚ ਪਹਿਲਾਂ ਹੀ ਚਾਰ ਦਿਨ ਆ ਜਾਂਦੇ ਨੇ। ਇਹ ਆਪਣੀਆਂ ਜਗ੍ਹਾ ਪਹਿਲਾਂ ਹੀ ਮੱਲ ਲੈਂਦੇ ਨੇ ਅਤੇ ਆਪਣੇ ਤੰਬੂ ਲਾ ਲੈਂਦੇ ਨੇ। ਅਤੇ ਇਹਨਾਂ ਵਿੱਚ ਇਹ ਕਾਫੀ ਤਰ੍ਹਾਂ ਦੇ ਜਾਨਵਰ ਲੈ ਕੇ ਆਉਂਦੇ ਨੇ। ਇਹਨਾਂ ਕੋਲੇ ਅਸੀਂ ਪੁੱਛਿਆ ਇਹਨਾਂ ਨੂੰ, ਕੋਈ ਕਹਿੰਦੇ ਵੀ ਚੰਗੇ ਵੀ ਆ, ਥੋੜ੍ਹੇ ਜਿਹੇ ਵਧੀਆ ਰੇਟ ਦੇ ਵੀ ਆ ਅਤੇ ਠੀਕ ਰੇਟ ਦੇ ਵੀ ਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਗਰਾਉਂ ਦੇ ਵਿੱਚ ਜੋ ਪਹਿਲਾਂ ਜਾਨਵਰ ਆਏ ਨੇ। ਇਹ ਆਪਣੇ ਪਹਿਲਾ ਭਾਗ ਹੈ jagraon mandi ਦੀ ਵੀਡੀਓ ਦਾ, ਜਿਸ ਵਿੱਚ ਕਾਫੀ ਜਾਨਵਰ ਪਹੁੰਚੇ ਸੀ। ਪਹਿਲਾਂ ਅਸੀਂ ਇੱਕ ਸਾਈਡ ਦਾ ਵੇਰਵਾ ਲਿਆ, ਉੱਧਰ ਵੀਡੀਓ ਬਣਾਈ, ਦੇਖਿਆ ਕਿ ਵੀ ਹਾਂ ਕਿ ਵੀ ਅੱਗੇ ਵੀ ਕਿਤੇ ਕੋਈ ਜਾਨਵਰ ਹੋਣਗੇ, ਪਰ ਨਹੀਂ, ਅੱਗੇ ਕੋਈ ਵੀ ਜਾਨਵਰ ਨਹੀਂ ਸੀਗਾ, ਉਹ ਖਾਲੀ ਹੋਈ ਸੀ। ਫਿਰ ਅਸੀਂ ਮੰਡੀ ਦੇ ਦੂਸਰੇ ਪਾਸੇ ਨੂੰ ਘੁੰਮਣ ਲੱਗ ਗਏ।
ਜਿਸ ਪਾਸੇ ਮੰਡੀ ਦੇ ਲਿਖਤ ਪੜ੍ਹਤ ਹੁੰਦੀ ਆ, ਅਸੀਂ ਉਸ ਪਾਸੇ ਗਏ। ਉੱਧਰ ਵੀ ਕਾਫੀ ਜਾਨਵਰ ਖੜ੍ਹੇ ਸੀਗੇ। ਕੁਛ ਘੋੜੇ ਸੀਗੇ, ਕੁਛ ਖੱਚਰਾਂ ਆਈਆਂ ਹੋਈਆਂ ਸੀਗੀਆਂ, ਕੁਛ ਛੋਟੇ ਬੱਚੇ ਪਹੁੰਚੇ ਹੋਏ ਸੀਗੇ ਮੰਡੀ ਦੇ ਵਿੱਚ ਘੋੜਿਆਂ ਦੇ। ਕੁਝ ਉੱਧਰੋਂ ਖਾਣ ਪੀਣ ਵਾਲੀਆਂ ਚੀਜ਼ਾਂ ਵੀ ਬਸ ਲੱਗ ਰਹੀਆਂ ਸੀ। ਕਾਫੀ ਤੰਬੂ ਲੱਗੇ ਹੋਏ ਸੀਗੇ ਅਤੇ ਦੂਜੇ ਪਾਸੇ ਵੀ ਯੂਪੀ ਦੇ ਵਪਾਰੀ ਉਹੀ ਪਹੁੰਚੇ ਹੋਏ ਸੀਗੇ, ਜੋ ਆਪਣੇ ਵਧੀਆ ਜਾਨਵਰ ਲੈ ਕੇ ਪਹੁੰਚੇ ਹੋਏ ਸੀਗੇ, ਜਿਸ ਵਿੱਚ ਘੋੜੇ, ਘੋੜੀਆਂ, ਬੱਚੇ, ਵਛੇਰੇ, ਵਛੇਰੀਆਂ ਆਏ। ਜੋ ਨਵੇਂ ਵੀਰ ਨੇ ਆਪਣੇ, ਜਿਨ੍ਹਾਂ ਨੇ ਕੋਈ ਜਾਨਵਰ ਰੱਖਣਾ ਜਾਂ ਜਿਨ੍ਹਾਂ ਨੂੰ ਸ਼ੌਂਕ ਹੈ, ਉਹ ਮੰਡੀ ਵਿੱਚ ਜ਼ਰੂਰ ਪਹੁੰਚੇ। ਇੱਥੇ ਦੂਰੋਂ ਨੇੜਿਓਂ ਵੇਚਣ ਲਈ ਵੀ ਜਾਨਵਰ ਆਉਂਦੇ ਨੇ ਕਾਫੀ, ਕਾਫੀ ਲੋਕ ਖਰੀਦਣ ਲਈ ਵੀ ਆਉਂਦੇ ਨੇ। ਇਸ ਕਰਕੇ ਅਸੀਂ ਸੋਚਿਆ ਕਿ ਅੱਜ ਪਹਿਲੇ ਦਿਨ ਹੀ ਜਾਈਏ ਮੰਡੀ 'ਚ, ਜਾ ਕੇ ਪਹਿਲਾਂ ਹੀ ਆਪਣੇ ਸਰੋਤਿਆਂ ਨੂੰ ਵੀਡੀਓ 'ਚ ਦਿਖਾਈਏ ਕਿ ਵੀ jagraon mandi ਦੇ ਵਿੱਚ ਕਿੰਨਾ ਵਧੀਆ ਮਾਹੌਲ ਬਣਦਾ ਜਾਂਦਾ ਹੈ। ਲੋਕ ਜਿਨ੍ਹਾਂ ਨੇ ਆਪਣੇ ਪ੍ਰਦਰਸ਼ਨ ਲਈ ਘੋੜੇ ਵਧੀਆ ਲੈ ਕੇ ਆਉਣੇ ਨੇ, ਜੋ ਨਾਮੀ ਘੋੜੇ ਨੇ, ਚੈਂਪੀਅਨ ਘੋੜੇ ਨੇ, ਉਹਨਾਂ ਲਈ ਪਹਿਲਾਂ ਹੀ ਮਿੱਟੀਆਂ ਸਟਾ ਰਹੇ ਨੇ, ਉਹਨਾਂ ਦੇ ਖੜ੍ਹਨ ਵਾਸਤੇ ਵਧੀਆ ਜਗ੍ਹਾ ਬਣਾ ਰਹੇ ਨੇ ਤਾਂ ਕਿ ਘੋੜੇ ਵਧੀਆ ਲੱਗਣ, ਸੁੰਦਰ ਲੱਗਣ। ਇਸ ਕਰਕੇ ਅਸੀਂ ਸੋਚਿਆ ਕਿ ਵੀ ਪਹਿਲਾਂ ਮੰਡੀ ਜਾ ਕੇ ਪਹੁੰਚ ਕੇ ਸਾਰਿਆਂ ਤੋਂ ਪਹਿਲਾਂ ਸਭ ਨੂੰ ਮੰਡੀ ਦਿਖਾਈਏ। ਅਸੀਂ ਹੌਲੀ ਹੌਲੀ ਮੰਡੀ ਦੇ ਅੰਦਰ ਐਂਟਰ ਹੁੰਦੇ ਗਏ ਹੁੰਦੇ ਗਏ ਤਾਂ ਕਾਫੀ ਵਧੀਆ ਲੱਗਿਆ। ਕਾਫੀ ਬਾਹਰਲੀ ਸਾਈਡ ਵੀ ਪਹੁੰਚੇ ਫਿਰ ਤਾਂ ਸਾਹਮਣੇ ਅਸੀਂ ਦੇਖਿਆ ਗੱਡੀ ਖੜ੍ਹੀ ਹੈ, ਜਿਸ ਵਿੱਚ ਕਨਾਤਾਂ ਲਾ ਰਹੇ ਸੀਗੇ। ਕੁਝ ਕੁ ਕਨਾਤਾਂ ਲੱਗੀਆਂ ਹੋਈਆਂ ਸੀਗੀਆਂ, ਜਿਸ ਕਰਕੇ ਕਾਫੀ ਮੰਡੀ ਦਾ ਮਾਹੌਲ ਵਧੀਆ ਬਣਦਾ ਜਾਂਦਾ ਸੀ। ਅਤੇ ਕੱਲ੍ਹ ਨੂੰ ਵੀ ਅਸੀਂ ਪਹੁੰਚਾਂਗੇ ਮੰਡੀ, ਕੱਲ੍ਹ ਨੂੰ ਦੁਬਾਰਾ ਫਿਰ ਦੂਜੀ ਵੀਡੀਓ ਪਾਵਾਂਗੇ, ਜਿਸ ਵਿੱਚ ਕਾਫੀ ਜਾਨਵਰ ਹੋਣਗੇ। ਮੰਡੀ ਦਾ ਇਸ ਤੋਂ ਵੀ ਜ਼ਿਆਦਾ ਅਤੇ ਵਧੀਆ ਮਾਹੌਲ ਬਣਿਆ ਹੋਊਗਾ। ਇਸ ਵਿੱਚ ਬਹੁਤ ਤਰ੍ਹਾਂ ਦੇ ਜਾਨਵਰ ਆਉਣਗੇ ਇਸ ਮੰਡੀ 'ਚ, ਵਧੀਆ ਵੀ, ਵਧੀਆ ਤੋਂ ਵਧੀਆ। ਜਿਹੜੇ ਨਵੇਂ ਵੀਰ ਸ਼ੌਂਕੀ ਆ, ਜਿਨ੍ਹਾਂ ਨੇ ਘੋੜੇ ਜਾਂ ਘੋੜੀਆਂ ਜੋ ਵਛੇਰੇ ਵਛੇਰੀਆਂ ਖਰੀਦਣੀਆਂ, ਉਹ jagraon mandi 'ਚ ਜ਼ਰੂਰ ਪਹੁੰਚਣ। ਇਸ ਮੰਡੀ ਵਿੱਚ ਚੰਗੇ ਤੋਂ ਚੰਗੇ ਅਤੇ ਵਧੀਆ ਜਾਨਵਰ ਆਉਂਦੇ ਨੇ। ਵਪਾਰੀ ਵੀ ਦੂਰੋਂ ਆਉਂਦੇ ਨੇ, ਵੇਚਣ ਵਾਲੇ ਵੀ ਦੂਰੋਂ ਆਉਂਦੇ ਨੇ। ਜੋ ਵੀਰਾਂ ਨੇ ਆਪਣੇ ਜਾਨਵਰ ਵੇਚਣੇ ਆ ਜਾਂ ਨਵੇਂ ਖਰੀਦਣੇ ਆ, ਉਹ jagraon mandi ਵਿੱਚ ਜ਼ਰੂਰ ਪਹੁੰਚਣ ਤਾਂ ਕਿ ਮੰਡੀ ਦਾ ਮਾਹੌਲ ਵਧੀਆ ਬਣੇ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਅਤੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਤਾਂ ਕਿ ਸਾਡਾ ਹੌਸਲਾ ਵਧੇ, ਤਾਂ ਕਿ ਅਸੀਂ ਤੁਹਾਨੂੰ ਅੱਗੇ ਹੋਰ ਵੀਡੀਓ ਪਾ ਕੇ ਦੱਸੀਏ, ਦਿਖਾਈਏ ਕਿ ਵੀ ਹਾਂ ਮੰਡੀ ਕਿਸ ਤਰ੍ਹਾਂ ਲੱਗੀ ਹੈ। ਧੰਨਵਾਦ ਜੀ।